ਨਾ ਬਾਪੂ ਜੀ ਤੁਹਾਡਾ?
ਜੋਰਾ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ?
ਅੱਬੂਵਾਲ।
ਅੱਛਾ, ਕੀ ਜਿਹੜੀ ਘਟਨਾ ਵਾਪਰੀ ਉਹਦੇ ਬਾਰੇ ਕੀ ਤੁਹਾਡੇ ਕੋਲ ਜਾਣਕਾਰੀ ਹੈ? ਕੌਣ ਸੀ ਇਹ?
ਇਹ ਸਾਡਾ ਬੇਟਾ ਸੀ।
ਕੀ ਨਾਮ ਸੀ ਉਹਨਾਂ ਦਾ?
ਚਰਨਦੀਪ ਸਿੰਘ।
ਕਿੰਨੀ ਕੁ ਉਮਰ ਹੈ?
21-22 ਸਾਲ।
ਕਦੋਂ ਇਹ ਪੜ੍ਹਨ ਭੇਜਿਆ ਸੀ, ਕਿਵੇਂ ਗਿਆ ਸੀ ਕੈਨੇਡਾ?
ਇਹ ਜੀ 10 ਮਹੀਨੇ ਹੋ ਗਏ, ਗਿਆ ਸੀ ਸਟੱਡੀ ਵੀਜ਼ੇ ਤੇ।
ਅੱਛਾ, ਸਟੱਡੀ ਵੀਜ਼ੇ ਤੇ।
ਹਾਂ, ਪੜ੍ਹਾਈ ਖਾਤਰ। ਤੇ ਹੁਣ 4 ਮਹੀਨੇ ਦੀਆਂ ਛੁੱਟੀਆਂ ਸੀ, ਉਹਦਾ ਕੰਮ ਦੇਖਦਾ ਸੀ। ਵੀਰਵਾਰ ਨੂੰ ਸਾਨੂੰ ਪਤਾ ਲੱਗਿਆ ਵੀ ਆਹ ਗੱਲ ਹੋ ਗਈ, ਪੋਸਟ ਪਾਈ ਹੋਈ ਸੀ, ਮੁੰਡਾ ਘਰੇ ਨਹੀਂ ਆਇਆ। ਜਦੇ ਸਾਡੇ ਚਾਚੇ ਦਾ ਮੁੰਡਾ, ਇਹਨਾਂ ਨੇ ਕੈਨੇਡਾ ਰਹੇ ਆ, ਇਹਨਾਂ ਨੇ ਆ ਕੇ ਜਿਹੜਾ ਕੋ ਕਰਨਾ ਸੀ ਕਰਿਆ। ਸਾਨੂੰ ਤਾਂ ਇਹ ਚੀਜ਼ ਦਾ ਅੱਜ ਪਤਾ ਲੱਗਿਆ ਵੀ ਆਹ ਭਾਣਾ ਵਰਤ ਗਿਆ।
ਕਿਸ ਤਰ੍ਹਾਂ ਦੇ ਪਰਿਵਾਰ ਦੇ ਹਾਲਾਤ ਨੇ? ਹੋਰ ਪਰਿਵਾਰ ਚ ਕੌਣ ਕੌਣ ਆ ਜੀ?
ਇੱਕ ਮੈਂ ਆ ਜੀ, ਇੱਕ ਮੇਰੇ ਘਰ ਵਾਲੀ ਆ ਤੇ ਇੱਕ ਮੇਰੀ ਲੜਕੀ ਆ, ਇੱਕ ਇਹਨਾਂ ਦਾ ਚਾਚਾ ਤੇ ਚਾਚੀ ਆ।
ਕੀ ਹੁਣ ਸਰਕਾਰ ਤੋਂ ਮੰਗ ਕਰਦੇ?
ਸਰਕਾਰ ਤੋਂ ਮੰਗ ਇਹੀ ਕਰਦੇ ਆ ਵੀ ਡੈੱਡ ਬੋਡੀ ਲਿਆਂਦੀ ਜਾਵੇ, ਸਾਡੀ ਮਦਦ ਕਰੀ ਜਾਵੇ। ਗਰੀਬ ਪਰਿਵਾਰ ਆ, ਪੈਸੇ ਇਕੱਠੇ ਕੁੱਠੇ ਕਰਕੇ ਅਸੀਂ ਲਾਏ ਸੀ।
ਸਾਨੂੰ ਐਤਵਾਰ ਵਾਲੇ ਦਿਨ ਇੱਥੋਂ ਪਿੰਡ ਚੋਂ ਹੀ ਮੁੰਡਾ, ਉਹਨੇ ਆ ਕੇ ਦੱਸਿਆ ਵੀ ਪਹਿਲਾਂ ਇਹਨਾਂ ਨੇ ਪਰਿਵਾਰ ਨੂੰ ਪੁੱਛਿਆ ਕਿ ਵੀ ਤੁਹਾਡੀ ਕਿੰਨੇ ਕੁ ਦਿਨ ਪਹਿਲਾਂ ਚਰਨਦੀਪ ਨਾਲ ਗੱਲ ਹੋਈ ਆ। ਮੁੰਡੇ ਦਾ ਨਾਮ ਚਰਨਦੀਪ ਸਿੰਘ ਸੀਗਾ ਜੀ। ਇਹ ਕਹਿੰਦੇ ਵੀ 2-3 ਦਿਨ ਹੋ ਗਏ। ਫਿਰ ਉਹਨੇ ਇੰਸਟਾਗ੍ਰਾਮ ਦੀ ਇੱਕ ਪੋਸਟ ਦਿਖਾਈ ਵੀ ਉਹ 'ਤੇ ਸੀਗਾ ਵੀ ਵੀਰਵਾਰ ਤੋਂ ਕੈਨੇਡਾ ਤੋਂ ਮੁੰਡਾ ਚਰਨਦੀਪ ਸਿੰਘ ਇਹ ਲਾਪਤਾ ਹੈਗਾ। ਤੇ ਇਹ ਫਿਰ ਜਦੀ ਮੇਰੇ ਕੋਲੇ ਆ ਗਿਆ ਉਧਰ ਘਰੇ, ਤੇ ਉੱਤੇ ਜਿਹੜਾ ਇੰਸਟਾਗ੍ਰਾਮ ਦੀ ਪੋਸਟ ਤੇ ਨੰਬਰ ਦਿੱਤਾ ਹੋਇਆ ਸੀ, ਅਸੀਂ ਉਹ 'ਤੇ ਜਦੀ ਉਹ ਮੁੰਡੇ ਨੂੰ ਸੰਪਰਕ ਕਰ ਲਿਆ। ਉਹਦਾ ਰੂਮਮੇਟ ਸੀਗਾ ਮੁੰਡਾ ਜੀ, ਜਿੱਥੇ ਇਹ ਇਕੱਠੇ ਰਹਿੰਦੇ ਸੀ। ਤੇ ਉਹਨੇ ਦੱਸਿਆ ਵੀ ਇਹ ਘਰੋਂ ਕੰਮ ਤੇ ਗਿਆ ਵੀਰਵਾਰ ਨੂੰ ਤੇ ਮੁੜ ਕੇ ਵਾਪਸ ਨਹੀਂ ਆਇਆ, ਤੇ ਇਹਦਾ ਫੋਨ ਵੀ ਉਦੋਂ ਤੋਂ ਹੀ ਕੰਟੀਨਿਊ ਸਵਿਚ ਆਫ ਆ ਰਿਹਾ ਸੀ ਜੀ।
ਅੱਛਾ, ਫਿਰ ਇਹ ਜਦੋਂ ਡੈਥ ਬਾਰੇ ਕਿਵੇਂ ਪਤਾ ਲੱਗਿਆ?
ਡੈਥ ਵਾਲੇ ਜੀ ਫਿਰ ਅਸੀਂ ਜਦੇ ਹੀ ਕੈਨੇਡਾ ਪੁਲਿਸ ਨੂੰ ਉੱਥੋਂ ਦਾ ਲੋਕਲ ਨੰਬਰ ਕੱਢ ਕੇ, ਬੇਸਿਕਲੀ ਮੈਂ ਕੈਨੇਡਾ ਤੋਂ ਹੀ ਆਇਆ।
ਓਕੇ।
ਕੈਨੇਡਾ ਤੋਂ ਹੀ ਆਇਆ 8 ਤਰੀਕ ਨੂੰ ਪਿਛਲੀ ਨੂੰ। ਤੇ ਮੈਂ ਲੋਕਲ ਪੁਲਿਸ ਦਾ ਨੰਬਰ ਕੱਢ ਕੇ ਜਦੇ ਹੀ ਉਹਨਾਂ ਨੂੰ ਆਪਦੇ ਵੱਲੋਂ ਕੰਪਲੇਂਟ ਕੀਤੀ ਤੇ ਕੇਸ ਬਾਰੇ ਪੁੱਛਿਆ ਸੀਗਾ ਜੀ। ਫਿਰ ਉਹਨਾਂ ਨੇ ਸਾਨੂੰ ਕਿਹਾ ਸੀ ਹਜੇ ਅਸੀਂ ਕੋਈ ਅਫਸਰ ਲਾਇਆ ਨਹੀਂ, ਤੇ ਮੰਡੇ ਨੂੰ ਉਹਨਾਂ ਨੇ ਫਿਰ ਕਿਸੇ ਅਫਸਰ ਦੀ ਡਿਊਟੀ ਲਾਈ ਸੀਗੀ। ਉਸ ਤੋਂ ਬਾਅਦ ਕੀਪ ਇਨ ਟੱਚ ਸੀਗੇ ਉਹ ਮੇਰੇ ਨਾਲ, ਉਹਨਾਂ ਦੀ ਮੈਨੂੰ ਵੀ ਕਾਲ ਆਉਂਦੀ ਸੀ, ਮੈਂ ਵੀ ਉਹਨਾਂ ਨੂੰ ਕਾਲ ਕਰਦਾ ਸੀ।
ਤੇ ਕੱਲ ਉਹਨਾਂ ਨੇ ਡਿਕਲੇਅਰ ਕਰਤਾ ਸੀਗਾ ਵੀ ਸਾਨੂੰ ਸੀਸੀਟੀਵੀ ਫੁਟੇਜ ਮਿਲ ਗਈ ਆ ਵੀ ਮੁੰਡੇ ਤੁਹਾਡੇ ਜਿਹੜੀ ਹੈਗੀ ਆ ਵੀ ਡੈਥ ਹੋ ਗਈ। ਤੇ ਡੀਐਨਏ ਵਾਸਤੇ ਉਹਨਾਂ ਨੇ ਮੇਰੇ ਤੋਂ ਪੁੱਛਿਆ ਸੀਗਾ ਵੀ ਇਹਦਾ ਕੋਈ ਪੁਰਾਣਾ ਦੰਦ ਘਰੇ ਪਿਆ ਹੋਵੇ ਜਾਂ ਵਾਲ ਇਹਦੇ ਸਿਰ ਦੇ ਕੋਈ ਹੋਣ, ਤੇ ਉਹਨੂੰ ਦੱਸਤਾ ਸੀ ਉਹਨਾਂ ਨੂੰ ਵੀ ਇੰਡੀਆ ਦੇ ਵਿੱਚ ਅਸੀਂ ਐਂ ਕੁਛ ਰੱਖਦੇ ਨਹੀਂ ਹੈਗੇ, ਨਾ ਵਾਲ ਰੱਖਦੇ ਆ ਨਾ ਦੰਦ ਵਗੈਰਾ, ਹਨਾ ਜੀ। ਤੇ ਅੱਜ ਸਵੇਰੇ, ਰਾਤ ਫਿਰ ਪਰਿਵਾਰ ਮੇਰੇ ਨਾਲ ਸੀ, 11 ਵਜੇ, 1 ਵਜੇ ਦੀ ਅਪਾਇੰਟਮੈਂਟ ਸੀ ਸਾਡੀ ਉਹਦੇ ਨਾਲ ਗੱਲ ਕਰਨ ਦੀ। ਫਿਰ ਇੱਧਰਲੇ ਟਾਈਮ ਨਾਲ ਰਾਤ ਅਸੀਂ 11 ਕੁ ਵਜੇ ਗੱਲ ਕੀਤੀ ਸੀ। ਉਹਨੇ ਮੈਨੂੰ ਡਿਕਲੇਅਰ ਕਰਤਾ ਸੀ, ਪਰ ਮੈਂ ਪਰਿਵਾਰ ਨੂੰ ਨਹੀਂ ਸੀ ਦੱਸਿਆ। ਫਿਰ 7:54 ਮਿੰਟ ਤੇ ਅੱਜ ਸਵੇਰੇ ਉਹਦਾ ਫੇਰ ਦੁਬਾਰੇ ਕਾਂਸਟੇਬਲ ਦਾ ਫੋਨ ਆਇਆ ਸੀਗਾ ਤੇ ਉਹਨੇ ਮੈਨੂੰ ਪੁੱਛਿਆ ਸੀ ਵੀ ਪਰਿਵਾਰ ਨੂੰ ਦੱਸਤਾ ਕਿ ਨਹੀਂ ਹਜੇ? ਮੈਂ ਕਿਹਾ ਵੀ ਮੈਂ ਪਰਿਵਾਰ ਨੂੰ ਹਜੇ ਦੱਸਿਆ ਨਹੀਂ ਹੈਗਾ ਵੀ ਮੈਂ। ਉਹ ਕਹਿੰਦਾ ਵੀ ਤੂੰ ਦੱਸ ਸਕਦਾ ਜਾਂ ਅਸੀਂ ਐਮਬੈਸੀ ਦੇ ਥਰੂ ਵੀ ਦੱਸ ਦਈਏ, ਹਨਾ। ਮੈਂ ਕਿਹਾ ਵੀ ਮੈਂ ਦੱਸ ਤਾਂ ਸਕਦਾ ਵੀ ਪਰ ਜੇ ਤੁਸੀਂ 100% ਸ਼ੋਰ ਹੋ ਵੀ ਇਹਦੀ ਮੁੰਡੇ ਦੀ ਡੈਥ ਹੋ ਚੁੱਕੀ ਆ, ਹਨਾ। ਤੇ ਫਿਰ ਮੈਂ ਉਹਨੂੰ ਜਿਹੜੀ ਸੀਸੀਟੀਵੀ ਉਹਦੇ ਬਾਰੇ ਵੀ ਪੁੱਛਿਆ ਸੀਗਾ ਵੀ ਸੀਸੀਟੀਵੀ ਫੁਟੇਜ ਸਾਨੂੰ ਉਹ ਭੇਜ ਦਿਓ, ਮੈਂ ਪਰਿਵਾਰ ਨੂੰ ਦਿਖਾ ਦੂੰਗਾ। ਉਹ ਕਹਿੰਦਾ ਵੀ ਇਹ ਮੈਂ ਸੁਪਰਵਾਈਜ਼ਰ ਸਾਡਾ ਹੈ ਨਹੀਂਗਾ, ਸੋਮਵਾਰ ਨੂੰ ਸੁਪਰਵਾਈਜ਼ਰ ਆਊਗਾ, ਪੁਲਿਸ ਦਾ ਜਿਹੜਾ ਸੁਪਰਵਾਈਜ਼ਰ ਆ, ਵੀ ਉਹਦੇ ਨਾਲ ਸਲਾਹ ਕਰਕੇ ਅਸੀਂ ਤੁਹਾਨੂੰ ਕੁਛ ਸਟਿਲ ਫੋਟੋਗ੍ਰਾਫੀ, ਉਹ ਤੋਂ ਜੇ ਕੁਛ ਪਿਕਚਰਾਂ ਲੈ ਕੇ ਅਸੀਂ ਤੁਹਾਨੂੰ ਸੋਮਵਾਰ ਤੱਕ ਪ੍ਰੋਵਾਈਡ ਕਰਵਾ ਦਾਂਗੇ ਜੀ। ਤੇ ਪਰਿਵਾਰ ਨੂੰ ਉਹਨੇ ਮੈਨੂੰ ਡਿਕਲੇਅਰ ਕਰਨ ਨੂੰ ਕਹਿਤਾ ਸੀ, ਮੈਂ ਪਰਿਵਾਰ ਨੂੰ ਦੱਸਤਾ। ਵੈਸੇ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਵੀ ਅਸੀਂ ਇੰਡੀਅਨ ਐਮਬੈਸੀ ਨੂੰ ਵੀ ਆਲਰੇਡੀ ਇਹ ਘਟਨਾ ਬਾਰੇ ਦੱਸ ਚੁੱਕੇ ਹਾਂ।
ਹੁਣ ਤੁਹਾਡਾ ਮਤਲਬ ਡੈਡ ਬੋਡੀ ਮੰਗਵਾਉਣ ਦੇ ਲਈ ਹੋਰ ਵੀ ਜਹਾਜ਼ ਤੇ ਸੰਪਰਕ ਚੱਲ ਰਿਹਾ ਹੈਗਾ?
ਹਜੇ ਤੱਕ ਮੈਂ ਉਹਨੂੰ ਪੁੱਛਿਆ ਸੀਗਾ ਵੀ ਡੈੱਡ ਬੋਡੀ ਬਾਰੇ ਕੀ ਕਰ ਸਕਦੇ ਆ ਸੀਗਾ। ਹਾਂ, ਉਹ ਕਹਿੰਦਾ ਵੀ ਹਜੇ ਇਹ ਪਹਿਲਾਂ ਡੀਐਨਏ ਹੋਊਗਾ, ਪਹਿਲਾਂ ਬਾਡੀ ਡਿਕਲੇਅਰ ਹੋਊਗੀ ਵੀ ਇਹਦੀ ਕਿਹੜੀ ਬਾਡੀ ਆ, ਕਿਉਂਕਿ ਉੱਥੇ ਆਮ ਹੋਰ ਵੀ ਬਾਡੀਆਂ ਹੁੰਦੀਆਂ ਨੇ ਉਹਨਾਂ ਕੋਲੇ। ਜਦੋਂ ਡੀਐਨਏ ਡਿਕਲੇਅਰ ਹੋ ਗਿਆ, ਉਹ ਇੱਥੇ ਉੱਥੇ ਇਹਨਾਂ ਦਾ ਨਾਂ ਕੋਈ ਹੋਣ ਕਰਕੇ ਹੁਣ ਇੰਡੀਅਨ ਐਮਬੈਸੀ ਅਰੇਂਜ ਕਰੂਗੀ ਤੇ ਇਹਨਾਂ ਦੇ ਘਰ ਚੋਂ ਜਾਂ ਇਹਦੀ ਭੈਣ ਦਾ ਮੁੰਡੇ ਦਾ ਜਾਂ ਇਹਦੇ ਡੈਡੀ ਦਾ ਜਾਂ ਮੰਮੀ ਦਾ ਕਿਸੇ ਦਾ ਡੀਐਨਏ ਲੈ ਕੇ ਫਿਰ ਮੈਚ ਕਰਨਗੇ। ਫਿਰ ਮੈਚ ਕਰਕੇ ਫਿਰ ਬਾਡੀ ਡਿਕਲੇਅਰ ਹੋਊ, ਫਿਰ ਗਾਹਾਂ ਪ੍ਰੋਸੈਸ ਸ਼ੁਰੂ ਹੋਊਗਾ। ਇਹਦੇ ਵਾਸਤੇ ਉਹ ਕਹਿੰਦਾ ਸੀ ਇੱਕ ਮਹੀਨਾ ਵੀ ਲੱਗ ਸਕਦਾ, 2 ਮਹੀਨੇ ਵੀ, ਜਾਂ ਜ਼ਿਆਦਾ ਟਾਈਮ ਵੀ ਇਹਦੇ 'ਚ ਲੱਗ ਸਕਦਾ ਜੀ।
ਮੇਰਾ ਨਾਮ ਸਰਪੰਚ ਰਵਿੰਦਰ ਸਿੰਘ ਅੱਬੂਵਾਲਾ ਜੀ। ਇਹ ਜੀ ਜਿਹੜਾ ਆਪਣੇ ਜੋਰਾ ਸਿੰਘ ਦਾ ਬੇਟਾ ਸੀ ਚਰਨਦੀਪ ਸਿੰਘ, ਤੇ ਇਹ ਬਹੁਤ ਸਧਾਰਨ ਪਰਿਵਾਰ ਆ, ਗਰੀਬ ਪਰਿਵਾਰ। ਇਹਨਾਂ ਨੇ 10 ਮਹੀਨੇ ਪਹਿਲਾਂ ਉਹਨਾਂ ਨੂੰ ਬਹੁਤ ਖੁਸ਼ੀਆਂ ਨਾਲ ਪੈਸਾ ਇਕੱਠਾ ਕਰਕੇ ਇੱਧਰੋਂ ਉੱਧਰੋਂ ਕੈਨੇਡਾ ਭੇਜਿਆ ਵੀ ਆਪ ਦਾ ਵਧੀਆ ਕੰਮ ਕਰਕੇ ਸੈਟਲ ਹੋ ਜੂ ਤੇ ਸਾਡੇ ਘਰ ਦਾ ਵੀ ਕੁਛ ਸੰਭਲ ਜੂ। ਤੇ ਇਹਦੀ ਮੌਤ ਦੀ ਜਦ ਸਾਨੂੰ ਪਿੰਡ 'ਚ ਖਬਰ ਸੁਬਾਹ ਦਾ ਪਤਾ ਲੱਗਿਆ, ਸਾਰੇ ਪਿੰਡ ਨੂੰ ਬਹੁਤ ਦੁੱਖ ਹੋਇਆ ਤੇ ਸਾਰਾ ਪਿੰਡ ਹੀ ਸੋਗ 'ਚ ਆ। ਤੇ ਅਸੀਂ ਸਰਕਾਰ ਨੂੰ, ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹਦੀ ਲਾਸ਼ ਜਲਦੀ ਤੋਂ ਜਲਦੀ ਇਹਨਾਂ ਦੇ ਮਾਪਿਆਂ ਨੂੰ ਸਪੁਰਦ ਹੋਵੇ ਤੇ ਸਾਨੂੰ ਇੰਡੀਆ 'ਚ ਆ ਕੇ ਇਹਦਾ ਅਸੀਂ ਜਿਹੜਾ ਅੰਤਿਮ ਸੰਸਕਾਰ ਕਰ ਸਕੀਏ। ਤੇ ਅਸੀਂ ਐਮਪੀ ਸਾਹਿਬ ਵੀ ਸਾਡੇ ਹਲਕੇ ਦੇ ਵਧੀਆ ਨੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ ਵੀ ਉੱਧਰਲੀ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਇਹਨਾਂ ਦੀ ਡੈੱਡ ਬੋਡੀ ਲਿਆਉਣ 'ਚ ਮਦਦ ਕਰਨ। ਤੇ ਹੋਰ ਵੀ ਮੈਂ NRI ਸਾਡੇ ਜਿੰਨੇ ਵੀ ਵੀਰ ਆ, ਉਹਨਾਂ ਨੂੰ ਵੀ ਕਹਿਣਾ ਵੀ ਇਹ ਬਹੁਤ ਗਰੀਬ ਪਰਿਵਾਰ ਆ, ਵੀ ਆਪਾਂ ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਹੈਲਪ ਕਰੀਏ, ਅਸੀਂ ਨਗਰ ਨੂੰ ਵੀ ਕਰਾਂਗੇ ਵੀ ਇਹਨਾਂ ਦੀ ਹੈਲਪ ਹੋ ਸਕੇ ਤੇ ਇਹਨਾਂ ਦਾ ਬੇਟਾ ਦੀ ਲਾਸ਼ ਇਹਨਾਂ ਨੂੰ ਮਿਲ ਸਕੇ।
ਇਹਨਾਂ ਦੇ ਪਰਿਵਾਰ ਚ ਹੋਰ ਕੌਣ ਕੌਣ ਆ, ਕਿੰਨੇ ਬੱਚੇ ਸੀ? ਇਹਦੇ ਪਰਿਵਾਰ ਚ ਕਿੰਨੇ ਬੱਚੇ ਸੀ ਜਾਂ ਹੋਰ ਕੌਣ ਕੌਣ ਇਹਨਾਂ ਦੇ ਪਰਿਵਾਰ?
ਨਹੀਂ, ਇਹਨਾਂ ਦੇ ਪਰਿਵਾਰ 'ਚ ਜੀ ਤੇ ਉਹ ਬੇਟਾ ਸੀਗਾ ਇਹਦੇ, ਇਹਨਾਂ ਦੇ ਜੋਰਾ ਸਿੰਘ ਦੇ ਬ੍ਰਦਰ ਦੇ ਵੀ ਕੋਈ ਬੱਚਾ ਨਹੀਂ, ਇੱਕ ਬੇਟੀ ਹੈ, ਉਸ ਤੋਂ ਬਿਨਾਂ ਤੇ ਸਾਰਾ ਘਰ ਹੀ ਖਾਲੀ ਹੋ ਗਿਆ ਜੀ।
ਦੋ ਘਰਾਂ ਚ ਇੱਕ ਬੇਟਾ ਹੀ ਸੀ?
ਹਾਂਜੀ, ਦੋਨਾਂ ਤੇ ਇੱਕ ਹੀ ਬੇਟਾ ਸੀ ਜੀ, ਤਾਂ ਹੀ ਤਾਂ ਚਾਮਲਾਦਾ ਨਾਲ ਭੇਜਿਆ ਸੀਗਾ ਜੀ। ਤੇ ਅਸੀਂ ਸਾਰੀ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਬਈ ਉਹਦੀ ਇਹਨਾਂ ਦੀ ਹੈਲਪ ਕਰਕੇ ਵੀ ਉਹ ਬੋਡੀ ਸਾਨੂੰ ਜਲਦ ਤੋਂ ਜਲਦ ਵੀ ਉਹਦੀ ਮਿਲ ਜੇ ਇਹਨਾਂ ਨੂੰ।
ਇੰਡੀਆ ਮੰਗਾਈ ਜਾਵੇ।
ਹਾਂਜੀ।